ਅਮਨ ਨੂੰ ਬੁਲਾ, ਅਮਨ ਆ ਤੁਸੀਂ ਆ ਜਾਓ ਪਹਿਲਾਂ।
ਸਵਾਗਤ ਕਰਦਾ, ਜੀ ਆਇਆਂ ਕਹਿਣਾ। ਜਿਸ ਤਰ੍ਹਾਂ ਕਿ ਸਾਰੇ ਆਪਾਂ ਜਾਣਦੇ ਆ, ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੱਡਾ ਇੱਕ ਪ੍ਰੋਗਰਾਮ ਦਿੱਤਾ ਗਿਆ ਹੈ, ਜੋ ਕਿ ਤੁਸੀਂ ਇਹ ਪੜ੍ਹ ਰਹੇ ਹੋ, ਪੰਜਾਬੀ ਸਾਹਿਤ ਵਿਸ਼ਵ ਪੰਜਾਬੀ ਗੀਤਕਾਰ ਅਤੇ ਪੰਜਾਬੀ ਗੀਤ ਗੀਤਕਾਰ ਰਜਿਸਟਰ ਦੀ ਜੋ ਪੰਜਾਬ ਦੀ ਸੰਸਥਾ ਦੇ ਸਹਿਯੋਗ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਸਾਡੇ ਇਸ ਸੰਸਥਾ ਦੇ ਚੇਅਰਮੈਨ ਜਰਨੈਲ ਕੁਮਾਰ ਜੀ ਔਰ ਇਹਦੇ ਮੁੱਖ ਪ੍ਰਬੰਧਕ ਦੇ ਹਨ ਕੋਆਰਡੀਨੇਟਰ, ਚੀਫ ਕੋਆਰਡੀਨੇਟਰ ਪੱਟੀ ਭੜੀਵਾਲਾ ਜੀ, ਮੇਰੇ ਬੜੇ ਸਤਿਕਾਰਯੋਗ ਜੀ ਪਾਲੀ ਦੇਤਵਾਲ ਜੀ, ਜਸਵੰਤ ਸਜੀਲਾ ਜੀ, ਕਰਨੈਲ ਸਿਵਿਆ ਜੀ ਔਰ ਸੇਵਾ ਸਿੰਘ ਜੀ ਨੌਰਥ ਅਤੇ ਸਮੁੱਚੀ ਟੀਮ ਅੱਜ ਇੱਥੇ ਤੁਹਾਡੇ ਸਾਹਮਣੇ ਆਪਣੇ ਵਿਚਾਰ ਪੇਸ਼ ਕਰਨ ਆ ਰਹੇ ਆ। ਇਹ ਬਾਈ ਫਰਵਰੀ ਨੂੰ ਜੋ ਪੰਜਾਬੀ ਭਵਨ ਦੇ ਵਿਖੇ ਇੱਕ ਬਹੁਤ ਵੱਡਾ ਮੇਲਾ ਗੀਤਕਾਰਾਂ ਦਾ ਹੋਣ ਜਾ ਰਿਹਾ ਹੈ, ਇਹ ਉਹਦੇ ਸਬੰਧ ਦੇ ਵਿੱਚ ਆਪਾਂ ਅੱਜ ਸਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਔਰ ਮੇਲਾ ਜੋ ਕਿ ਵਿਸ਼ਵ ਦਾ ਸਭ ਤੋਂ ਨਿਵੇਕਲਾ ਤੇ ਪਲੇਠਾ ਜੋ ਮੀਟਿੰਗ ਮੇਲਾ ਹੋਣ ਜਾ ਰਿਹਾ ਹੈ, ਇਹਦੇ ਵਿੱਚ ਜੋ ਜੋ ਹੁਣ ਤੱਕ ਤਿਆਰੀਆਂ ਕੀਤੀਆਂ ਹਨ ਔਰ ਉਹ ਮੇਲੇ ਦਾ ਕੀ ਸਾਡਾ ਪਰਪਸ ਹੈ ਔਰ ਕੀ ਅਸੀਂ ਉਹਦੇ ਵਿੱਚ ਮੇਲੇ ਦੇ ਵਿੱਚ ਗੀਤਕਾਰਾਂ ਨੂੰ ਕਿ ਕਿਹੋ ਜਿਹਾ ਨਾਲ ਜੋੜਾਂਗੇ, ਕਿਉਂਕਿ ਪਿਛਲੇ ਸਮੇਂ 'ਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਔਰ ਮੈਂ ਸਮਝਦਾ ਕਿ ਜਿੱਥੇ ਪੰਜਾਬ ਦੇ, ਹਿੰਦੁਸਤਾਨ ਦੇ ਤੇ ਵਿਸ਼ਵ ਪੱਧਰ ਤੇ ਜਿਹੜੇ ਵੀ ਗੀਤਕਾਰ ਭਰਾ ਹੈ, ਭਾਈਚਾਰੇ ਨਾਲ ਜੁੜੇ ਹਨ, ਉਹ ਸਾਡੀ ਇਸ ਸੰਸਥਾ ਨਾਲ ਜੁੜੇ ਹਨ। ਅਸੀਂ ਉਹਨਾਂ ਨੂੰ ਇੱਥੇ ਜੀ ਆਇਆਂ ਵੀ ਕਹਿਣਾ ਹੈ। ਔਰ ਇਸ ਸੰਬੰਧ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਜੋ ਬੇਨਤੀ ਕਰਾਂਗਾ ਸਾਡੇ ਚੇਅਰਮੈਨ ਸਾਹਿਬ ਜਰਨੈਲ ਕੁਮਾਰ ਜੀ, ਜਿਹਨਾਂ ਜਿਹੜੇ ਕਿ ਕਿਸੇ ਵੀ ਜਾਣਕਾਰੀ ਦੇ ਮੁਹਤਾਜ ਨਹੀਂ ਹਨ, ਤੁਸੀਂ
ਲੁਧਿਆਣਾ ਤੇ ਬਾਕੀ ਸਾਥੀ ਸੱਜਣ ਸੱਜਣ ਜਸਵੰਤ ਸੀਲਾ ਜੀ, ਪਾਲੀ ਦੇਤਵਾਲੀਆ ਜੀ, ਭੱਟੀ ਬੜੀ ਵਾਲਾ ਸਾਹਿਬ ਤੇ ਸੇਵਾ ਸਿੰਘ ਨੌਰਥ ਜੀ, ਕਰਨੈਲ ਸੀਵੀਆ ਸਾਹਿਬ ਤੇ ਬਾਕੀ ਬਲਵੀਰ ਮਾਨ ਜੀ ਜਿਹੜੇ ਕਿ ਬੋਰਡ ਤੇ ਬੈਠੇ ਹੈ, ਸਾਡੇ ਸਾਰਿਆਂ ਵੱਲੋਂ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਤੇ ਪੂਰੀ ਦੁਨੀਆ ਦੇ ਮੀਡੀਆ ਨੂੰ ਸਤਿ ਸ੍ਰੀ ਅਕਾਲ, ਧੰਨਵਾਦ, ਕਿਉਂਕਿ ਤੁਸੀਂ ਨੇ ਆਪਣੀਆਂ ਖਬਰਾਂ ਰਾਹੀਂ, ਆਪਣੇ ਚੈਨਲਾਂ ਰਾਹੀਂ ਪੂਰੀ ਦੁਨੀਆ ਦੇ ਵਿੱਚ ਸਾਡੇ ਪ੍ਰੋਗਰਾਮ ਨੂੰ ਇੰਨਾ ਪਹੁੰਚਾਇਆ ਕਿ ਬੱਚੇ ਬੱਚੇ ਨੂੰ ਪਤਾ ਕਿ ਬਾਈ ਫਰਵਰੀ ਦਿਨ ਸ਼ਨੀਵਾਰ ਨੂੰ ਲੁਧਿਆਣਾ ਪੰਜਾਬੀ ਭਵਨ ਵਿੱਚ ਕੁਝ ਹੋਣ ਜਾ ਰਿਹਾ। ਇੱਕ ਅਨੋਖਾ ਟਾਈਟਲ ਹੈ ਮੇਲਾ ਗੀਤਕਾਰਾਂ ਦਾ। ਹਰ ਬੰਦਾ ਅਚੰਭੇ ਨਾਲ ਪੁੱਛਦਾ ਕਿ ਇਹ ਇੱਕ ਹੈ ਕੀ ਚੀਜ਼? ਤਾਂ ਮੇਲਾ ਗੀਤਕਾਰਾਂ ਦਾ ਇੱਕ ਟਾਈਟਲ ਹੈ, ਪਰ ਮੇਲਾ ਗੀਤਕਾਰਾਂ ਦੇ ਥੱਲੇ ਕੀ ਕੀ ਚੀਜ਼ਾਂ ਦੀ ਲੋੜ ਹੈ, ਉਹ ਅਸੀਂ ਵਿਸਤਾਰ ਵਾਈਜ਼ ਸਾਰੇ ਜਿੰਨੇ ਬੈਠੇ ਆਂਗੇ, ਬੋਰਡ ਦੇ ਉੱਤੇ ਬੈਠੇ, ਇਹ ਗੱਲ ਕਰਕੇ ਦੱਸਾਂਗੇ। ਤਾਂ ਮੈਂ ਛੋਟਾ ਜਿਹਾ ਬਰੀਫ ਕਰ ਦੇਵਾਂ ਕਿ ਕਾਫੀ ਸਮਾਂ ਪਹਿਲਾਂ ਆਪਾਂ ਸੁਣਦੇ ਹੁੰਦੇ ਜੀ ਗਨ ਕਲਚਰ ਦੇ ਗਾਣੇ, ਆਪਾਂ ਕਹਿੰਦੇ ਨਸ਼ਿਆਂ ਦੇ ਗਾਣੇ, ਆਪਾਂ ਕਹਿੰਦੇ ਸਾਡੇ ਮਿਆਰ ਮਿਆਰ ਤੋਂ ਡਿੱਗੇ ਗਾਣੇ। ਉਹ ਇੱਕ ਮੁਹਿੰਮ ਚਲਾਈ ਸੀ ਸਾਡੀ ਇਸੇ ਸੰਸਥਾ, ਦੋਨੇ ਸੰਸਥਾਵਾਂ ਨੇ ਮਿਲ ਕੇ, ਤਾਂ ਦ- ਸਰਕਾਰਾਂ ਨੂੰ ਮਜਬੂਰ ਹੋਣਾ ਪੈ ਗਿਆ ਸੀ ਉਹ ਜਿਹੇ ਗਾਣੇ ਤੇ ਪਾਬੰਦੀ ਲਾਉਣ ਨੂੰ। ਤੇ ਪਿਛਲੀ ਸਰਕਾਰ ਵੇਲੇ ਕਾਫੀ ਮੁਹਿੰਮ ਤੇਜ਼ ਹੋਈ ਸੀ, ਤਾਂ ਉਦੋਂ ਇੱਕ ਕਮਿਸ਼ਨ ਵੀ ਬਣਨ ਲੱਗਿਆ ਸੀ, ਪਰੰਤੂ ਇਸ ਸਰਕਾਰ ਨੇ ਆ ਕੇ ਉਹਦੇ ਉੱਤੇ ਹੋਰ ਥੋੜ੍ਹਾ ਮੋਟਾ ਰੋਕ ਲਾਈ ਹੈ। ਹਾਲੇ ਵੀ ਬਹੁਤ ਲੋੜ ਹੈ ਇਸ 'ਤੇ ਕੰਮ ਕਰਨ ਦੀ। ਜਦੋਂ ਅਸੀਂ ਉਸ ਕੰਮ 'ਤੇ ਕੰਮ ਕਰ ਰਹੇ ਸੀ ਤਾਂ ਉਦੋਂ ਸਾਨੂੰ ਪਤਾ ਲੱਗਿਆ ਕਿ ਯਾਰ ਜਿਹੜਾ ਪੰਜਾਬ ਦਾ ਪੈਸਾ ਹੈ, ਪੰਜਾਬ ਦਾ ਪੈਸਾ ਇੱਕ ਸ਼ੌਂਕ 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 ਦੇ ਬਹਾਨੇ ਮਤਲਬ ਇੰਨੀ ਜਗ੍ਹਾ ਖਰਾਬ ਹੋ ਰਿਹਾ ਕਿ ਬੰਦੇ ਪੱਚੀ ਹਜ਼ਾਰ ਇੱਕ ਦਾ ਹੁੰਦਾ, ਪੱਚੀ ਦੂਜੇ ਦਾ ਹੁੰਦਾ, ਪੱਚੀ ਤੀਜੇ ਦਾ ਹੁੰਦਾ। ਉਹ ਚੱਕ ਕੇ ਗਾਣਾ ਬਣਾਉਂਦੇ ਨੇ, YouTube ਜਾਂ ਕਿਸੇ ਹੋਰ ਚੈਨਲ 'ਤੇ ਚੜ੍ਹਾ ਦਿੰਦੇ ਨੇ, ਕੋਈ ਆਊਟਪੁੱਟ ਨਹੀਂ। ਮਤਲਬ ਇੱਕ ਮਿਸ ਹੋਰ ਤਰ੍ਹਾਂ ਦਾ ਸੁਪਨਾ ਪਾਲੀ ਫਿਰਦੀ ਹੈ ਸਾਡੀ ਪੰਜਾਬੀਅਤ। ਤਾਂ ਉਹਨੂੰ ਅਸੀਂ ਹੰਭਲਾ ਮਾਰ ਕੇ ਉਹਨੂੰ ਸਮਝਾਉਣ ਵਾਸਤੇ ਅਸੀਂ ਇੱਕ ਨਵਾਂ ਪ੍ਰੋਗਰਾਮ ਲਿਖਿਆ। ਉਦੋਂ ਵੀ ਸਾਡੀ ਸਾਰੀ ਇਹੀ ਟੀਮ ਨਾਲ ਹੀ ਸੀ, ਸੰਦੀਲਾ ਸਾਹਿਬ, ਪਾਲੀ ਦੇ ਦੇਤਵਾਲ, ਜਿੰਨਾ ਵੀ ਅਸੀਂ ਬੈਠੇ ਹਾਂ। ਤਾਂ ਇਸ ਇੱਕ ਅਸੀਂ ਗਾਉਂਦਾ ਪੰਜਾਬ ਦੇ ਨਾਂ 'ਤੇ ਸ਼ੋਅ ਕੀਤਾ। ਤਾਂ ਉਦੋਂ ਅਸੀਂ ਨਵੇਂ ਗੀਤਕਾਰਾਂ ਨੂੰ, ਨਵੇਂ ਕਲਾਕਾਰਾਂ ਨੂੰ, ਨਵੇਂ ਸੰਗੀਤਕਾਰਾਂ ਨੂੰ ਮੌਕਾ ਦਿੱਤਾ। ਉਹਦਾ ਟਾਈਟਲ ਸੀਗਾ ਜੇ ਐਲ ਪੀ ਐਲ ਗਾਉਂਦਾ ਪੰਜਾਬ। ਤਾਂ ਉਦੋਂ ਅਸੀਂ ਜਗ੍ਹਾ ਜਗ੍ਹਾ ਗੀਤਕਾਰ ਮਿਲਣੀਆਂ ਕੀਤੀਆਂ, ਜਗ੍ਹਾ ਜਗ੍ਹਾ ਗਏ, ਉੱਥੇ ਜਾ ਕੇ ਗੀਤਕਾਰਾਂ ਦੀਆਂ ਮਿਲਣੀਆਂ, ਸਭ ਨੂੰ ਪਤਾ ਲੱਗਿਆ ਕਿ ਗੀਤਕਾਰਾਂ ਦੀ ਜਿਹੜੀ ਅਸਲ ਹਾਲਤ ਕੀ ਹੈ, ਉਹ ਕਿਸ ਕਿਹੜੀ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ। ਤਾਂ ਉਦੋਂ ਸਾਨੂੰ ਲੱਗਾ ਕਿ ਨਹੀਂ ਯਾਰ, ਗੀਤਾ ਗੀਤਕਾਰਾਂ ਵਾਸਤੇ ਵੀ ਕੁਛ ਕਰਨਾ ਚਾਹੀਦਾ। ਤੇ ਲੋੜ ਕਿਉਂ ਪਈ ਇਹ ਮੇਲਾ ਇਕੱਠਾ ਕਰਨ ਦੀ? ਕਿਉਂਕਿ ਅਸੀਂ ਇਹ ਪਹਿਲਾਂ ਇਹ ਵੀ ਸੋਚਿਆ ਸੀ ਕਿ ਆਪਾਂ ਦੁਬਾਰਾ ਜਗ੍ਹਾ ਜਗ੍ਹਾ ਜਾਈਏ, ਉਹਨਾਂ ਨੂੰ ਅਵੇਅਰਨੈਸ ਕਰੀਏ ਕਿ ਵੀ ਤੁਹਾਡਾ ਕਿੱਦਾਂ ਕਿੱਦਾਂ ਦਾ ਜੋ ਤੁਹਾਡੇ ਕ੍ਰੈਡਿਟ ਨੇ, ਤੁਹਾਡੀ ਜਿਹੜੀ ਰਿਐਲਿਟੀ ਉਹ ਕਿੱਥੇ ਪਈ ਹੈ। ਪਰ ਉਹ ਉਹਦੇ ਨਾਲ ਗੱਲ ਨਹੀਂ ਬਣਦੀ ਹੁੰਦੀ। ਕਈ ਵਾਰੀ ਕੀ ਹੁੰਦਾ ਕਿ ਅਗਲੇ ਨੂੰ ਲੱਗਦਾ ਕਿ ਹੋਰ ਕੁਝ ਕਰ ਰਿਹਾ। ਫਿਰ ਅਸੀਂ ਸੋਚਿਆ ਕਿ ਇੱਕ ਸਮੂਹਿਕ ਇਕੱਠ ਕਰਕੇ ਫਿਰ ਅਸੀਂ ਇੱਕ ਮੀਟਿੰਗ ਕੀਤੀ ਸਾਰਿਆਂ ਨੇ ਬੈਠ ਕੇ, ਸੰਦੀਲਾ ਸਾਹਿਬ ਨੇ, ਜਿਹਨੇ ਅਸੀਂ ਬੋਰਡ 'ਤੇ ਬੈਠੇ ਹਾਂ, ਤਾਂ ਤੈਅ ਹੋਇਆ ਕਿ ਵੀ ਆਪਾਂ ਇੱਕ ਮੇਲਾ ਕਰਾਈਏ, ਮੇਲਾ ਗੀਤਕਾਰਾਂ ਦਾ ਨਾਂ 'ਤੇ ਰੂਪਰੇਖਾ ਹੋਏਗੀ। ਉਹਦੇ ਬਾਰੇ ਭੱਟੀ ਭੜੀਵਾਲਾ ਸਾਹਿਬ, ਜਿਹੜੇ ਕਿ ਮੁੱਖ ਕੋਆਰਡੀਨੇਟਰ ਨੇ ਮੇਲੇ ਦੇ, ਉਹ ਜਾਣਕਾਰੀ ਦੇਣਗੇ। ਧੰਨਵਾਦ ਜੀ।
ਸੀ ਸਾਨੂੰ ਲੱਗਦਾ ਸੀ ਕਿ ਮੇਲੇ ਜਿਵੇਂ ਆਮ ਅਕਸਰ ਹੁੰਦੇ ਨੇ ਉਵੇਂ ਦਾ ਹੋਊਗਾ, ਪਰ ਤੁਸੀਂ ਪੰਦਰਾਂ ਕੁ ਦਿਨਾਂ ਦੇ ਵਿੱਚ ਇਸ ਮੇਲੇ ਨੂੰ ਇੰਟਰਨੈਸ਼ਨਲ ਲੈਵਲ ਦਾ ਮੇਲਾ ਬਣਾ ਦਿੱਤਾ। ਕਿਉਂਕਿ ਇਹਦੇ ਵਿੱਚ ਮੇਲੇ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਅਸੀਂ ਪਹਿਲਾਂ ਸੋਚਦੇ ਸੀ ਦੋ ਤਿੰਨ ਸੌ ਬੰਦਾ ਆਉਣਾ, ਕਰਦੇ ਕਰਦੇ ਸਾਨੂੰ ਲੱਗਿਆ ਕਿ ਨਹੀਂ ਇੱਕ ਹਜ਼ਾਰ ਤੋਂ ਉੱਤੇ, ਅੱਜ ਸਾਨੂੰ ਲੱਗਦਾ ਕਿ ਸ਼ਾਇਦ ਦੋ ਹਜ਼ਾਰ ਦੇ ਨੇੜੇ ਤੇੜੇ ਵੀ ਹੋ ਸਕਦੀ ਹੈ ਉਹ ਗਿਣਤੀ। ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਆ ਜਦੋਂ ਸੱਥਾਂ 'ਚ ਗੱਲ ਚੱਲਣ ਲੱਗ ਜਾਵੇ ਤੇ ਪਿੰਡਾਂ 'ਚ ਹੁਣ ਅਕਸਰ ਗੱਲ ਕਰਦੇ ਨੇ ਕਿ ਉਹ ਗੀਤਕਾਰਾਂ ਦਾ ਇਕੱਠ ਹੋਣਾ ਬਾਈ ਨੂੰ ਲੁਧਿਆਣੇ, ਪਿੰਡਾਂ ਵਾਲੇ ਇੱਦਾਂ ਕਹਿਣ ਲੱਗ ਗਏ ਵੀ ਬਾਈ ਨੂੰ ਇਕੱਠ ਹੋ ਰਿਹਾ ਲੁਧਿਆਣੇ। ਸੋ ਇਹ ਗੱਲ ਬਹੁਤ ਦੂਰ ਤੱਕ ਚਲੇ ਗਈ, ਮੇਲਾ ਬਹੁਤ ਇਸ ਵੇਲੇ ਮੁਕਾਮ 'ਤੇ ਪਹੁੰਚ ਗਿਆ। ਅਤੇ ਮੇਲੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਵਾਂ ਕਿ ਇਹ ਕਰਾਉਣ ਦੀ ਲੋੜ ਕਿਉਂ ਪਈ, ਜਿਵੇਂ ਘੁਮਾਣ ਸਾਹਿਬ ਨੇ ਕਿਹਾ, ਕਿਉਂਕਿ ਗੀਤਕਾਰਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਸਾਡੇ ਤੋਂ ਪਹਿਲਾਂ ਵੀ ਸਦੀਆਂ ਤੋਂ ਚੱਲਦੀਆਂ ਆਈਆਂ ਨੇ। ਬਹੁਤ ਸਾਰੇ ਗੀਤਕਾਰ ਜਿਹੜੇ ਨੇ ਬੜੇ ਵੱਡੇ ਵੱਡੇ ਗਾਣੇ ਲਿਖੇ ਉਹਨਾਂ ਨੇ, ਬੜੇ ਹਿੱਟ ਵੀ ਹੋਏ, ਚੱਲੇ, ਪਰ ਵਿਚਾਰਿਆਂ ਕੋਲ ਜਾਣ ਲੱਗੇ ਬਹੁਤ ਸਾਰੇ ਗੀਤਕਾਰ ਸਾਡੇ ਜਿਹੜੇ ਨੇ ਉਹ ਜਾਂ ਇਲਾਜ ਪੱਖੋਂ ਚਲੇ ਗਏ ਤੇ ਜਾਂ ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੋ ਸਕੀ, ਉਹ ਇਸ ਦੁਨੀਆ ਤੋਂ ਚਲੇ ਗਏ ਤੇ ਜਿਨ੍ਹਾਂ ਨੂੰ ਅਸੀਂ ਅੱਜ ਯਾਦ ਕਰਦੇ ਹਾਂ। ਸੋ ਇੱਕ ਤਾਂ ਸਾਡੀ ਸਭ ਤੋਂ ਵੱਡੀ ਗੱਲ ਸੀ ਕਿ ਅਸੀਂ ਕੋਈ ਨਾ ਕੋਈ ਇੱਕ ਪਲੇਟਫਾਰਮ ਐਸਾ ਕਰੀਏ ਇਕੱਠਾ, ਸਾਰੇ ਇਕੱਠੇ ਹੋਣ, ਪੂਰੇ ਵਰਲਡ ਦੇ ਗੀਤਕਾਰ, ਸਾਰੀ ਗੱਲ ਜਾਵੇ, ਕੋਈ ਨਾ ਕੋਈ ਸਰਕਾਰ ਨੂੰ ਅਸੀਂ ਕਹੀਏ ਕਿ ਇਹਨਾਂ ਦੀ ਕੋਈ ਬਾਂਹ ਫੜੋ, ਤਾਂ ਕਿ ਅਖੀਰਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਸਾਹਿਤ ਨੂੰ, ਸਮਾਜ ਨੂੰ ਐਡੀ ਵੱਡੀ ਦੇਣ ਦਿੱਤੀ ਹੁੰਦੀ ਹੈ, ਉਹਨਾਂ ਦੀ ਕੋਈ ਨਾ ਕੋਈ ਸੋਸ਼ਲ ਸਿਕਿਉਰਿਟੀ ਹੋ ਸਕੇ, ਉਹਨਾਂ ਦੀ ਕੋਈ ਉਹਨਾਂ ਨੂੰ ਮਹਿਸੂਸ ਹੋਵੇ ਕਿ ਸਾਡੇ ਪਿੱਛੇ ਕੋਈ ਖੜ੍ਹਾ ਹੈ। ਦੂਜੀ ਗੱਲ ਸਭ ਤੋਂ ਸੀ ਕਿ ਸਾਨੂੰ ਲੱਗਿਆ ਕਿ ਨਹੀਂ, ਸ਼੍ਰੋਮਣੀ ਗੀਤਕਾਰ ਅਵਾਰਡ, ਕਿਉਂਕਿ ਬਾਕੀ ਸਾਰੀਆਂ ਜਿਹੜੀਆਂ ਵੱਖ-ਵੱਖ ਕੈਟੇਗਰੀਆਂ ਉਹਨਾਂ 'ਚ ਅਵਾਰਡ ਦੀ ਮੰਗ ਹੈ, ਉਹਨਾਂ ਨੂੰ ਮਿਲਦਾ, ਪਰ ਸਾਡੇ ਗੀਤਕਾਰ ਜਿਹੜੇ ਨੇ ਉਹਨਾਂ ਨੂੰ ਹਾਲੇ ਤੱਕ ਇਹ ਸ਼੍ਰੋਮਣੀ ਗੀਤਕਾਰ ਦਾ ਅਵਾਰਡ ਨਹੀਂ ਮਿਲਦਾ। ਇਹ ਤੇ ਤੀਜੀ ਸਭ ਤੋਂ ਜਿਹੜੀ ਮੁੱਖ ਹੈ, ਕਿਉਂਕਿ ਗੀਤਕਾਰ ਨੂੰ ਕੀ ਹੈਗਾ ਕਿ ਉਹਦੀ ਪੱਕੀ ਕੋਈ ਇਨਕਮ ਦਾ ਸਾਧਨ ਨਹੀਂ ਹੁੰਦਾ ਤੇ ਰੋਇਲਟੀ ਦੇ ਰੂਪ ਦੇ ਵਿੱਚ ਗੀਤਕਾਰ ਨੂੰ ਇੱਕ ਸੰਸਥਾ ਹੈ ਉਹ ਪੈਸੇ ਦਿੰਦੀ ਆਈ ਪੀ ਆਰ ਐਸ ਤੇ ਰੋਇਲਟੀ ਆਉਂਦੀ ਹੈ ਜਿਹੜੇ ਗੀਤ। ਪਰ ਸਾਡੇ ਪੰਜਾਬ ਦੇ ਵਿੱਚ ਕੀ ਸੀ ਕਿ ਉਹਦੀ ਅਵੇਅਰਨੈਸ ਨਹੀਂ ਸੀ, ਕਿਸੇ ਨੂੰ ਪਤਾ ਨਹੀਂ ਸੀ ਉਹਦੇ ਬਾਰੇ। ਬਹੁਤ ਘੱਟ ਲੋਕਾਂ ਨੂੰ, ਜਿਨ੍ਹਾਂ ਨੂੰ ਪਤਾ ਸੀ ਉਹ ਮੈਂਬਰ ਨੇ, ਉਹਨਾਂ ਨੂੰ ਪੈਸੇ ਆਉਂਦੇ, ਪਰ ਉਹਨਾਂ ਨੂੰ ਵੀ ਉਨੇ ਨਹੀਂ ਆਉਂਦੇ ਜਿੰਨੇ ਆਉਣੇ ਚਾਹੀਦੇ ਨੇ। ਮਤਲਬ ਇਸ ਗੱਲ ਦੀ ਵੀ ਇੱਕ ਬਹੁਤ ਵੱਡਾ ਦੁੱਖ ਸੀ ਉਹਨੂੰ। ਇਹ ਸਾਰਾ ਕੁਝ ਇਕੱਠਾ ਕਰਕੇ ਅਸੀਂ ਇੱਕ ਪਲੇਟਫਾਰਮ 'ਤੇ ਸਾਰਿਆਂ ਦੇ ਸੁਣੀਆਂ ਜਿੰਨੀਆਂ ਪ੍ਰੋਬਲਮ ਆਪਾਂ ਮੇਲੇ ਸਾਂਝੀਆਂ ਕਰਾਂਗੇ ਬਾਕੀ ਦੀਆਂ, ਤੇ ਪੜਾਅਵਾਰ ਉਹਦੇ ਵਿੱਚ ਜਿਹੜੇ ਸਾਡੇ ਪ੍ਰਮੁੱਖ ਗੀਤਕਾਰਾਂ ਤੋਂ ਗਾਇਕ ਜਿਹੜੇ ਸਾਡੇ ਨੇ, ਜਿਵੇਂ ਸਾਡੇ 'ਚ ਸਤਿਕਾਰਯੋਗ ਪਾਲੀ ਭਾਜੀ ਬੈਠੇ ਨੇ, ਸੰਦੀਲਾ ਭਾਜੀ ਬੈਠੇ ਨੇ, ਜਾਂ ਦੇਵੀ ਮਖਸੂਸਪੁਰੀ ਜੀ, ਸਰਬਜੀਤ ਚੀਮਾ, ਜਾਂ ਆਪਾਂ ਹੋਰ ਵੀ ਜਿੰਨੇ ਨਾਮ ਲੈ, ਹੈਪੀ ਰਾਏ ਕੋਟੀ ਲੈ ਲਈਏ, ਜਾਂ ਇਹ ਲੋਕ ਉੱਥੇ ਪਰਫੋਰਮ ਕਰਨਗੇ ਸਾਰੇ। ਕਿਉਂਕਿ ਮੇਲਾ ਜਦੋਂ ਅਸੀਂ ਕੋਈ ਇਹ ਇਹਨੂੰ ਅਸੀਂ ਵੈਸੇ ਅਵੇਅਰਨੈਸ ਕੈਂਪ ਕਹਿੰਦੇ ਹਾਂ, ਕਿਉਂਕਿ ਗੀਤਕਾਰੀ ਨੂੰ ਦੱਸਣਾ ਸੀ ਕਿ ਗੀਤਕਾਰੀ ਹੁੰਦੀ ਕੀ ਹੈ। ਸਾਡੇ ਜਿਹੜੇ ਸੀਨੀਅਰ ਲੋਕ ਨੇ, ਜਿਹੜੇ ਸਾਡੇ ਉਸਤਾਦ ਲੋਕ ਨੇ, ਉਹ ਦੱਸਣਗੇ ਗੀਤਕਾਰੀ ਕੀ ਹੁੰਦੀ ਹੈ, ਉਹਨਾਂ ਦੇ ਗੀਤ ਕਿਉਂ ਸੱਠ ਸਾਲ ਤੋਂ, ਪੰਜਾਹ ਸਾਲ ਤੋਂ ਚੱਲਦੇ ਆ ਰਹੇ ਨੇ, ਅੱਜ ਵਾਲੇ ਗੀਤਕਾਰ ਦੇ ਗੀਤ ਕਿਉਂ ਪੰਜ ਦਿਨ ਨਹੀਂ ਚੱਲਦੇ। ਇਹਦਾ ਫਰਕ ਦੱਸਣਾ ਨਵੇਂ ਬੱਚਿਆਂ ਨੂੰ ਤਾਂ ਕਿ ਉਹ ਸਿੱਖਣ, ਬਹੁਤ ਕੁਛ ਉਹ ਸਿੱਖਣ ਸਿੱਖਣ ਲਈ ਹੈਗਾ। ਉਹਨਾਂ ਨੂੰ ਆਪਣੇ ਹੱਕਾਂ ਦੀ ਜਾਣਕਾਰੀ ਮਿਲੂਗੀ, ਕਾਪੀਰਾਈਟ ਦੀ ਜਾਣਕਾਰੀ ਮਿਲੂਗੀ, ਕੀ ਕਰਨ ਉਹ। ਇਹ ਸਾਰਾ ਕੁਛ ਉਸ ਮੇਲੇ ਦਾ ਮੁੱਖ ਜਿਹੜਾ ਹੈਗਾ ਆਪਾਂ ਕਹਿ ਲਈਏ ਵੀ ਕੇਂਦਰ ਬਿੰਦੂ ਹੈ। ਤੇ ਉਹਦੇ ਵਿੱਚ ਆਪਾਂ ਸਾਰਿਆਂ ਨੇ ਬਾਹਰ ਤੋਂ ਵੀ, ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਤੇ ਮੈਂ ਬਾਹਰ ਵਾਲਿਆਂ ਨੂੰ welcome ਕਰਦਾ। ਮੈਨੂੰ ਲੱਗਦਾ ਕਿ ਘੱਟੋ ਘੱਟ ਪੰਦਰਾਂ ਤੋਂ ਵੀਹ ਜਿਹੜੇ ਸਪੈਸ਼ਲ ਤੌਰ 'ਤੇ ਲੋਕ ਨੇ ਉਹ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਲਈ, ਕਿਸੇ ਨੇ ਟਿਕਟ ਅੱਗੇ ਵਧਵਾ ਲਈ ਜੇ ਇੰਡੀਆ ਆਇਆ ਹੋਇਆ ਸੀ, ਉਹਨੇ ਪਹਿਲਾਂ ਜਾਣਾ ਸੀ, ਉਹਨੇ ਅੱਗੇ ਵਧ, ਜਾਂ ਕਿਸੇ ਨੇ ਬਾਹਰੋਂ ਆਉਣਾ ਸੀ, ਉਹਨੇ ਮੇਲੇ ਦੇ ਨੇੜੇ ਤੇੜੇ ਟਿਕਟ ਕਰਾ ਲਈ ਤਾਂ ਕਿ ਮੈਂ ਮੇਲੇ ਦਾ ਭਾਗ ਬਣ ਸਕਾਂ। ਸੋ ਕੁੱਲ ਮਿਲਾ ਕੇ ਮੈਂ ਕਹਾਂ ਤਾਂ ਸਾਰਾ ਮੇਲਾ ਇੱਕ ਤੁਹਾਡੇ ਸਾਰਿਆਂ ਦੀ ਬਦੌਲਤ, ਸਾਡੇ ਸਹਿਯੋਗੀ ਸਾਥੀ, ਸਾਡੀ ਟੀਮ ਬੈਠੀ ਹੈ ਸਾਰੀ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ, ਸਾਰੇ ਸਾਡੇ ਗੀਤਕਾਰਾਂ ਨੇ ਬਹੁਤ ਮਿਹਨਤ ਕੀਤੀ, ਜਿਨ੍ਹਾਂ ਨੇ ਮੀਡੀਆ ਦੇ ਉੱਤੇ ਹਰ ਇੱਕ ਪੋਸਟਾਂ ਨੂੰ ਸ਼ੇਅਰ ਕੀਤਾ। ਸੋ ਸਾਰਿਆਂ ਦੀ ਬਦੌਲਤ ਇਹ ਮੇਲਾ ਅੱਜ ਇੰਟਰਨੈਸ਼ਨਲ ਲੈਵਲ ਦਾ ਮੇਲਾ ਹੋਣ ਲੱਗਿਆ ਤੇ ਮੈਂ ਸਮੁੱਚੀ ਪੰਜਾਬੀਅਤ ਨੂੰ ਇਸ ਗੱਲ ਦਾ ਵਧਾਈ ਦਿੰਦਾ ਕਿ ਤੁਸੀਂ ਜੇ ਸਾਨੂੰ ਹੱਲਾਸ਼ੇਰੀ ਨਾ ਦਿੰਦੇ, ਹੋ ਸਕਦਾ ਅਸੀਂ ਇਸ ਲੈਵਲ ਤੱਕ ਨਾ ਪਹੁੰਚ ਸਕਦੇ, ਪਰ ਜੇ ਸਾਨੂੰ ਮਾਣ ਹੈ ਕਿ ਸਾਰੀ ਪੰਜਾਬੀਅਤ, ਸਾਰਾ ਪੰਜਾਬ, ਪੰਜਾਬੀ ਪੰਜਾਬੀਅਤ ਸਾਡੇ ਪਿੱਛੇ ਖੜ੍ਹੀ ਹੈ। ਸੋ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਅਗਲੀ ਜਿਹੜੀ ਹੈਗੀ ਹੈ ਗੱਲ ਸਾਡੇ ਜਿਹੜੀ ਸਾਡੀਆਂ ਦੋ ਸੰਸਥਾਵਾਂ ਨੇ, ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਜਿਵੇਂ ਭਾਜੀ ਨੇ ਦੱਸਿਆ, ਤੇ ਪੰਜਾਬੀ ਗੀਤਕਾਰ ਸਾਡੀ ਸਭਾ ਰਜਿਸਟਰਡ ਪੰਜਾਬ, ਉਹਦੇ ਸਾਡੇ ਪ੍ਰਧਾਨ ਸਾਹਿਬ ਨੇ ਪਾਲੀ ਦੇਤਵਾਲੀਆ ਜੀ, ਤੇ ਸੰਦੀਲਾ ਸਾਹਿਬ ਹੋ ਗਏ, ਬਲਵੀਰ ਮਾਨ ਜੀ ਹੋ ਗਏ, ਸੇਵਾ ਸਿੰਘ ਨਾਰਥ ਜੀ ਹੋ ਗਏ, ਇਹ ਸਾਰੀ ਸਾਡੀ ਟੀਮ ਹੈ। ਸੋ ਮੈਂ ਪਾਲੀ ਦੇਤਵਾਲੀਆ ਜੀ ਨੂੰ ਕਹਾਂਗਾ ਕਿ ਉਹ ਆਪਣੇ ਵੱਲੋਂ ਵੀ ਜਿਹੜਾ ਇੱਕ ਇਸ ਮੇਲੇ ਬਾਰੇ ਚੰਦ ਸ਼ਬਦ ਤੇ ਆਇਆ ਜਿਹੜਾ ਪੰਜਾਬੀਅਤ ਦਾ ਕਿਵੇਂ ਅਸੀਂ ਉਹਨਾਂ ਦਾ ਉਹਨਾਂ ਨੇ ਸਾਡਾ ਮਾਣ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਜੀ। ਸਾਡੇ ਜਿੰਨੇ ਪੱਤਰਕਾਰ ਵੀਰ ਪਹੁੰਚੇ, ਸਾਡਾ ਅੱਗੇ ਪਰਿਵਾਰ, ਬੜੀ ਮਿਹਰਬਾਨੀ। ਬਾਕੀ ਜਿਹੜਾ ਬਾਈ ਤਰੀਕ ਨੂੰ ਮੇਲਾ ਗੀਤਕਾਰਾਂ ਦਾ ਬਾਜੀ, ਜਹਾਨ ਤੱਕ ਪਤਾ ਲੱਗ ਗਿਆ, ਸਾਡੀ ਸਾਰੀ ਟੀਮ ਤੁਹਾਨੂੰ ਵਾਰੀ ਵਾਰੀ ਇਹੀ ਗੱਲ ਕਹਿੰਦੀ ਹੈ, ਸਾਰੇ ਜਿੰਨੇ ਗੀਤਕਾਰ ਸਾਡੇ ਸੀਨੀਅਰ ਜੂਨੀਅਰ ਪਹੁੰਚਣਗੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਖੁਦ ਹੀ ਪ੍ਰਬੰਧਕ ਹੋ, ਆਪਣੇ ਪਰਿਵਾਰ ਵਾਂਗੂ ਪਹੁੰਚਣਾ, ਇਹ ਤੋਂ ਕੋਈ ਵੱਡਾ ਨਹੀਂ, ਛੋਟਾ ਨਹੀਂ।
ਬਿਲਕੁਲ।
ਤੇ ਤੁਹਾਡੀਆਂ ਜਿਹਦੀਆਂ ਕਿ ਦੁੱਖ ਤਕਲੀਫਾਂ ਨੇ, ਉਹਨਾਂ ਨੂੰ ਸਾਡੇ ਵੱਡੇ ਗੀਤਕਾਰ ਵੀ, ਸਾਡੇ ਸਮਕਾਲੀ ਵੀ ਸਾਰੇ ਤੁਹਾਡੇ ਨਾਲ ਇੱਕ ਸਾਂਝੀਆਂ ਕਰਨਗੇ। ਬਾਕੀ ਸਾਰੇ ਦੋਸਤਾਂ ਨੂੰ ਬੇਨਤੀ ਕਰਾਂਗੇ ਵੀ ਬਾਈ ਤਰੀਕ ਨੂੰ ਤੁਸੀਂ ਪੰਜਾਬੀ ਭਵਨ ਲੁਧਿਆਣੇ ਤੇ ਦਸ ਵਜੇ ਤੋਂ ਪਹੁੰਚਣਾ ਤੇ ਪੰਜ ਕੁ ਵਜੇ ਤੱਕ ਮੇਰੇ ਖਿਆਲ ਵੀ ਇਹ ਮੇਲਾ ਰਹੂਗਾ। ਬਾਕੀ ਕਿਉਂਕਿ ਦਿਨੇ ਦਿਨੇ ਆਪਾਂ ਮੇਲਾ ਖਤਮ ਕਰ ਲਈਏ, ਹਨੇਰੇ ਦਾ ਕੰਮ ਨਾ ਰੱਖੀਏ, ਕਿਉਂਕਿ ਕਹਿੰਦੇ ਵੀ ਦਿਨ ਦਾ ਕੰਮ ਹੁੰਦਾ ਤੇ ਹਨੇਰੇ ਦੀਆਂ ਤਾਂ ਟੱਕਰਾਂ ਹੀ ਹੁੰਦੀਆਂ ਫਿਰ ਹੈ। ਕਿ ਸਾਰੇ ਦੋਸਤਾਂ ਨੂੰ ਬੇਨਤੀ ਕਰਦੇ ਵੀ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਵੀ ਤੁਸੀਂ ਪ੍ਰਬੰਧਕ ਬਣ ਕੇ ਆਉਣਾ, ਇਸ ਤਰ੍ਹਾਂ ਨਹੀਂ ਕਰਨਾ ਵੀ ਤੁਸੀਂ ਕਿਤੇ ਕਿਸੇ ਟੌਰ ਟੱਪੇ 'ਚ ਇਕੱਲੇ ਫਿਰਦੇ ਰਹੋ ਹਨਾ। ਪ੍ਰਬੰਧਕ ਬਣ ਕੇ ਆਉਣਾ, ਸੇਵਾਦਾਰ ਬਣ ਕੇ ਆਉਣਾ। ਸ਼ੁਕਰੀਆ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰਦਾ ਸਾਡੀ ਸਾਰੀ ਟੀਮ ਵੱਲੋਂ, ਘੁਮਾਣ ਸਾਹਿਬ ਵੱਲੋਂ, ਭੱਟੀ ਜੀ ਵੱਲੋਂ, ਪਾਲੀ ਸਾਹਿਬ ਵੱਲੋਂ, ਸੀਬੀਐਸ ਸਾਹਿਬ, ਜਿੰਨੇ ਵੀ ਸਾਡੇ ਆਰਗੇਨਾਈਜ਼ਰ ਨੇ, ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਬਗੈਰ ਸਾਡੀ ਸਾਰੀ ਕੋਸ਼ਿਸ਼ ਬੇਅਰਥ ਸੀ। ਅਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰਦੇ, ਜਿਹੜੀ ਆਹ ਕਾਮਯਾਬੀ ਅਸੀਂ ਹਾਸਲ ਕਰ ਰਹੇ ਹਾਂ, ਇਹਦਾ ਸਿਹਰਾ ਵੀ ਤੁਹਾਨੂੰ ਜਾਂਦਾ। ਅਸੀਂ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਜਿੱਥੋਂ ਤੱਕ ਇਸ ਪ੍ਰੋਗਰਾਮ ਦੇ ਉਦੇਸ਼ ਦਾ ਪ੍ਰੋਗਰਾਮ ਹੈ ਵੀ ਉਦੇਸ਼ ਕੀ ਸੀ, ਇਹਦਾ ਮਤਲਬ ਕੀ ਆ, ਇਹ ਕਿਸ ਵਾਸਤੇ ਕਰਾਇਆ ਗਿਆ, ਉਹ ਘੁਮਾਣ ਸਾਹਿਬ ਨੇ ਬਹੁਤ ਡਿਟੇਲ ਦੇ ਨਾਲ, ਭੱਟੀ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ। ਘੜੀ ਘੜੀ ਉਹ ਗੱਲ ਰਿਪੀਟ ਕਰਨ ਦਾ ਕੋਈ ਫਾਇਦਾ ਕੋਈ ਨਹੀਂ। ਅਸਲੀ ਇਹਦਾ ਮਕਸਦ ਜੋ ਹੈਗਾ ਬਈ ਗੀਤਕਾਰਾਂ ਦੇ ਆਰਥਿਕ ਹਾਲਤ ਵਾਸਤੇ ਇਹ ਮੇਲਾ ਹੋ ਰਿਹਾ, ਕਿਉਂਕਿ ਗੀਤਕਾਰ ਅਸਲੀ ਸੰਗੀਤ ਦੀ ਜੜ੍ਹ ਆ। ਜੇ ਕਿਸੇ ਨੇ ਗੀਤ ਲਿਖਿਆ ਤਾਂ ਹੀ ਕਿਸੇ ਨੇ ਗਾਇਆ, ਤਾਂ ਹੀ ਉਹਦਾ ਮਿਊਜ਼ਿਕ ਬਣਿਆ, ਤਾਂ ਹੀ ਮਿਊਜ਼ਿਕ ਕੰਪਨੀ ਨੇ ਉਸ ਨੂੰ ਰਿਕਾਰਡ ਕਰਕੇ ਕਰੋੜਾਂ ਤੱਕ ਲੋਕਾਂ ਤੱਕ ਪਹੁੰਚਾਇਆ। ਇਹ ਗੀਤਕਾਰ ਜਿਹੜਾ ਉਹ ਸਭ ਤੋਂ ਮਾੜੀ ਹਾਲਤ 'ਚ ਲੰਘਦਾ। ਇਹ ਆਈ ਪੀ ਆਰ ਐਸ ਜਿਹੜੀ ਕੌਮ ਸਾਡੀ ਕੰਪਨੀ Hindustan ਦੀ ਸਭ ਤੋਂ ਵੱਡੀ ਆ, ਹਾਂਜੀ, ਸੁਸਾਇਟੀ ਆ, ਉਹਦੇ ਨਾਲ ਸੰਪਰਕ ਕਰ ਕਰਨ ਵਾਸਤੇ ਜਿਹੜੇ ਨਵੇਂ ਸਾਡੇ ਗੀਤਕਾਰ ਆ ਉਹਨਾਂ ਨੂੰ ਕਿੱਦਾਂ ਉਹਦੇ ਨਾਲ ਜੋੜਿਆ ਜਾਣਾ, ਕਿੱਦਾਂ ਉਹਨਾਂ ਦੀ ਮੈਂਬਰਸ਼ਿਪ ਕਰਨੀ ਆ, ਇਹ ਕਿਉਂਕਿ ਇਨਕਮ ਦਾ ਜ਼ਰੀਆ ਗੀਤਕਾਰਾਂ ਵਾਸਤੇ ਬਣਨਾ ਵਾ, ਇਹ ਜ਼ਰੂਰੀ ਸੀ ਕਿਉਂਕਿ ਪੈਸੇ ਦੇ ਬਗੈਰ ਜ਼ਿੰਦਗੀ ਨਹੀਂ ਲੰਘਦੀ।
Society society ਸੁਸਾਇਟੀ
ਗੀਤਕਾਰ ਬਹੁਤ ਵੱਡਾ ਨਾਂ ਆ, ਬਹੁਤ ਵੱਡਾ ਰੱਬ ਨੇ ਟੈਲੈਂਟ ਦਿੰਦੇ ਆ। ਮਿਰਜ਼ਾ ਗਾਲਿਬ ਨੂੰ ਹੁਣ ਤੱਕ ਲੋਕੀ ਯਾਦ ਕਰਦੇ ਨੇ ਅਤੇ ਜਿੱਥੇ ਮਿਰਜ਼ਾ ਗਾਲਿਬ ਨੂੰ ਯਾਦ ਕਰਦੇ ਉਹਨਾਂ ਗੁਰਬਤ ਨੂੰ ਵੀ ਉਹਨਾਂ ਦਾ ਯਾਦ ਕੀਤਾ ਜਾਂਦਾ। ਇਸੇ ਕਰਕੇ ਕਿ ਸਦੀਆਂ ਤੋਂ ਇਹ ਕੰਮ ਚੱਲੀ ਜਾ ਰਿਹਾ ਵੀ ਇਹਨਾਂ ਦੀ ਹਾਲਤ ਬਹੁਤ ਹੀ ਵਧੀਆ ਨਹੀਂ ਹੁੰਦੀ। ਇਸ ਸੰਸਥਾ ਨੇ ਪਹਿਲੀ ਵਾਰੀ ਕੋਸ਼ਿਸ਼ ਕੀਤੀ ਹੈ, ਗੀਤਕਾਰਾਂ ਦਾ ਪਹਿਲਾ ਮੇਲਾ ਲੱਗ ਰਿਹਾ ਦੁਨੀਆ ਦੇ ਵਿੱਚ, ਅਤੇ ਇਹ ਇਹਦਾ ਸਿਹਰਾ ਇਸ ਕਮਾਂਡ ਸਾਹਿਬ ਹੋਣਾ ਨੂੰ, ਭੱਟੀ ਸਾਹਿਬ ਨੂੰ, ਪਾਲੀ ਹੋਣਾ ਨੂੰ ਸਾਰਿਆਂ ਜ਼ਿਆਦਾ ਇਹਨੇ ਚੰਗੀ ਸੋਚ ਨੂੰ ਜਾਂਦਾ, ਇਹਨਾਂ ਬਹੁਤ ਵਧੀਆ ਸੁਪਨਾ ਲਿਆ। ਸਾਡੀ ਤੇ ਬੇਨਤੀ ਹੈ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸੁਪਨਾ ਸਾਕਾਰ ਹੋਵੇ ਅਤੇ ਗੀਤਕਾਰਾਂ ਦੀ ਹਾਲਤ ਬਹੁਤ ਸੁਧਰ ਜਾਵੇ। ਗੀਤਕਾਰ ਕੱਲ੍ਹ ਨੂੰ ਕਲਾਕਾਰਾਂ ਵਾਂਗੂ ਬਾਉਂਸਰਾਂ ਦੇ ਨਾਲ ਆਉਣਾ, ਜਿੱਥੇ ਕਹਿੰਦੇ ਆ ਵੀ ਇੰਨੀ ਟੌਰ ਹੋ ਜੇ ਇਹਨਾਂ ਦੀ ਕਿ ਅਸੀਂ ਸਾਡੀ ਦੁਆ ਕਰ ਸਕਦੇ ਅਸੀਂ ਅੱਗੇ ਤੇ ਮਾਲਕ ਨੇ ਕਰਨਾ ਜੋ ਮਾਲਕ ਦੀ ਮਰਜ਼ੀ ਹੁੰਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ।
ਜਿਹੜੇ ਸਿੰਗਰ ਗਾਉਂਦੇ ਨੇ, ਉਹ ਅੱਜ ਸਟਾਰ ਬਣ ਗਏ।
ਦੇਖੋ, ਦੋ ਤਿੰਨ ਗੱਲਾਂ ਹੈਗੀਆਂ। ਗੀਤਕਾਰ ਨੂੰ ਪੁੱਛਿਆ ਤਾਂ ਨਹੀਂ ਜਾ ਰਿਹਾ। ਜਦੋਂ ਪਹਿਲਾਂ ਐਨਾਲੋਗ ਯੁੱਗ ਸੀਗਾ, ਪਹਿਲਾਂ ਕੈਸਟਾਂ ਹੁੰਦੀਆਂ ਸੀ, ਕੈਸਟਾਂ ਵੇਚਦੇ ਹੁੰਦੇ, ਤਾਂ ਹਰੇਕ ਕੈਸਟ ਦੇ ਉੱਤੇ ਗੀਤਕਾਰ ਦਾ ਨਾਂ ਹੁੰਦਾ ਸੀ, ਫੋਟੋ ਵੀ ਲਾ ਦਿੰਦੇ। ਇੱਕ ਸਮਾਂ ਦਾ ਹੈ ਸੀ ਵੀ ਜਿਹੜੇ ਕੈਸਟਾਂ ਦੇ ਡੱਬੇ 'ਤੇ ਉੱਤੇ ਵੀ ਗੀਤਕਾਰਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਤੀਆਂ। ਜਦੋਂ ਇੱਕ ਚੇਂਜ ਆਈ ਦੋ ਹਜ਼ਾਰ ਚਾਰ ਪੰਜ ਦੇ ਆਸ-ਪਾਸ, ਜਦੋਂ ਐਨਾਲੋਗ ਖਤਮ ਹੋਇਆ, ਡਿਜੀਟਲ ਕਨਵਰਟ ਹੋਇਆ, ਅਤੇ ਉਦੋਂ ਇੱਕ ਤਰਾਸਦੀ ਹੋਈ ਪੰਜਾਬ ਦੀਆਂ ਕੰਮ ਬਹੁਤਾ ਕੰਪਨੀ ਬਹੁਤੀਆਂ ਕੰਪਨੀਆਂ ਦੇ ਵਿੱਚ, ਮੇਰੀ ਕੰਪਨੀ ਵੀ ਵਿੱਚ ਸੀਗੀ। ਤਾਂ ਉਦੋਂ ਸਾਰੀਆਂ ਕੰਪਨੀਆਂ ਵੱਡੀਆਂ ਕਾਰਪੋਰੇਟ ਘਰਾਣੇ ਦੀਆਂ ਕੰਪਨੀਆਂ ਕੋਲ ਚਲੀਆਂ ਗਈਆਂ। ਤਾਂ ਉਹਨਾਂ ਨੇ ਕੀ ਕੀਤਾ, ਉਹ ਜਿਹੜਾ ਡਾਟਾ ਸੀਗਾ ਉਹਨੂੰ ਦੇਖਿਆ ਅਤੇ ਇੱਕ ਗੀਤ ਦੇ ਬੋਲ ਦੇਖੇ, ਉਹਨਾਂ ਜਿੰਨੇ ਬਾਕੀ ਕ੍ਰੈਡਿਟ ਬਣਦੇ ਸੀ ਗੀਤਕਾਰ ਦਾ ਜਾਂ ਕਿ ਪੇਸ਼ਕਾਰ, ਹੁਣ ਕ੍ਰੈਡਿਟ ਉੱਥੇ ਉਹਨਾਂ ਕੰਪਨੀ ਕ੍ਰੈਡਿਟ ਨਹੀਂ ਹੈਗਾ। ਜਿੰਨਾ ਚਿਰ ਉਹ ਗੀਤਕਾਰ ਦਾ ਨਾਂ ਉਸ ਜਗ੍ਹਾ ਘਰੀ ਸਟੂਡੀਓ ਘਰੀ ਸਾਰਾ ਕੁਛ ਕਰਕੇ YouTube 'ਤੇ ਚੜ੍ਹਾਤਾ, ਤਾਂ ਮਾੜੇ ਗਾਣੇ ਵੀ ਰਿਲੀਜ਼ ਹੋਏ। ਉਹਨਾਂ ਪਿੱਛੇ ਅਸੀਂ ਪਿੱਛੇ ਮੁਹਿੰਮ ਚਲਾਈ ਸਾਰਿਆਂ ਨੇ। ਉਦੋਂ ਦੇ ਬੁਲਾਰਿਆਂ ਨੂੰ ਵੀ ਬੁਲਾਵਾਂਗੇ, ਤੁਹਾਨੂੰ ਵੀ ਕਿੱਦਾਂ ਦੇ ਗੀਤ ਚਾਹੀਦੇ ਨੇ ਉੱਤੇ।
ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਪਿਆਰੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇੱਥੇ ਮੀਟਿੰਗ ਹੋਈ ਹੈ, ਉਹ ਇਸ ਸੰਬੰਧ ਦੇ ਵਿੱਚ ਹੋਈ ਹੈ ਕਿ ਬਾਈ ਫਰਵਰੀ ਨੂੰ ਜੋ ਪੰਜਾਬੀ ਭਵਨ ਲੁਧਿਆਣਾ ਵਿਖੇ ਬਹੁਤ ਵੱਡਾ ਇੱਕ ਗੀਤਕਾਰ ਭਾਈਚਾਰੇ ਦਾ ਇੱਕ ਮੇਲਾ ਹੋਣ ਜਾ ਰਿਹਾ, ਜੋ ਕਿ ਦੁਨੀਆ ਭਰ ਦੇ ਵਿੱਚ ਪਹਿਲਾ ਪਲੇਠਾ, ਪਹਿਲਾ ਮੇਲਾ ਕੀਤਾ ਜਾ ਰਿਹਾ। ਔਰ ਮੈਂ ਸਾਰੇ ਜਿਹੜੇ ਗੀਤਕਾਰ ਭਾਈ ਹਨ, ਭੈਣਾਂ ਹਨ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰੋ। ਔਰ ਇਸ ਮੇਲੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਇਹ ਦਿੱਤੀ ਜਾਊਗੀ ਕਿ ਜਿਹੜੇ ਤੁਹਾਡੇ ਗੀਤ ਰੁਲੇ ਪਏ ਹਨ, ਉਹਨਾਂ ਨੂੰ ਕਿੱਦਾਂ ਸੰਭਾਲ ਕਰਨਾ ਔਰ ਕਿੱਦਾਂ ਉਹਦੀ ਸ਼ੈਲੀ ਨੂੰ ਆਪਾਂ ਨਵੇਂ ਤਰੀਕੇ ਨਾਲ ਲਿਖਣਾ ਅੱਜ ਦੇ ਸਮੇਂ ਦੇ ਮੁਤਾਬਕ। ਔਰ ਤੁਸੀਂ ਸਾਰੇ ਇਸ ਜਾਣਕਾਰੀ ਦਾ ਕੈਂਪ ਹੀ ਸਮਝ ਲਓ ਵੀ ਤੁਸੀਂ ਉੱਥੇ ਪਹੁੰਚਣਾ ਔਰ ਉਹਦੇ ਵਿੱਚ ਆਪਣੀ ਸਾਰਿਆਂ ਨੇ ਹਿੱਸਾ ਵੀ ਪਾਉਣਾ ਪਹੁੰਚ ਕੇ ਔਰ ਇਸ ਮੇਲੇ ਨੂੰ ਇੰਜੋਏ ਵੀ ਕਰਨਾ ਜੀ। ਵਾਹਿਗੁਰੂ।